PB Today channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅਸੀਂ ਚੱਕਦਾਨਾ ਤੋਂ ਮੁਕੰਦਪੁਰ ਰੋਡ ਤੇ ਇਸ ਵਕਤ ਖੜੇ ਹਾਂ ਤੇ ਸਾਡੇ ਆਉਣ ਦਾ ਇੱਥੇ ਮਕਸਦ ਇਹ ਸੀ ਕਿ ਲਗਾਤਾਰ ਜਿਹੜੀਆਂ ਚੋਰੀਆਂ, ਲੁੱਟਾਂ ਖੋਹਾਂ ਜਿਹੜਾ ਅ, ਹੋ ਰਹੀਆਂ, ਉਹਨਾਂ ਦਾ ਬਹੁਤ ਹੀ ਜ਼ਿਆਦਾ ਅ, ਲੋਕ ਜਿਹੜੇ ਪ੍ਰਭਾਵਿਤ ਹੋਏ ਹੈ, ਸਾਰੇ ਲੋਕ ਸਾਰੇ ਇਲਾਕੇ ਦੇ, ਕਿਉਂਕਿ ਉਹਦਾ ਕਾਰਨ ਕੀ ਹੈ ਕਿ ਅ, ਦੋ ਚਾਰ ਦਿਨ ਪਹਿਲਾਂ ਅਜੇ ਔੜ ਤੋਂ ਅ, ਦੋ ਤਿੰਨ ਅ, ਦੋ ਮੋਟਰਸਾਈਕਲ, ਇੱਕ ਮੋਟਰਸਾਈਕਲ ਤੇ ਇੱਕ ਸਕੂਟਰ ਚੋਰੀ ਹੋਇਆ। ਉਸ ਤੋਂ ਉਪਰੰਤ ਮੱਲਾ ਵੇਦੀਆਂ ਤੋਂ ਇੱਕ ਬਜ਼ੁਰਗ ਔਰਤ ਦੀਆਂ ਘਰ ਤੋਂ ਹੀ ਵਾਲੀਆਂ ਲਾਹ ਕੇ ਲੈ ਗਏ। ਉਦੋਂ ਉਪਰੰਤ ਜਿਹੜੀਆਂ ਬਖਲੌਰ ਦੇ ਹਾਲਾਤ ਹੈ, ਇੱਥੋਂ ਦੱਸਦੇ ਆ ਕਿ ਇਹ ਦੋ ਨੌਜਵਾਨ ਜਿਹੜੇ ਅ, ਸੀਗੇ, ਇਹ ਰਾਤ ਨੂੰ ਇੱਥੋਂ ਆ ਰਹੇ ਸੀ ਅ, ਚੱਕਦਾਨਾ ਦੇ ਲਾਗੇ ਤੇ ਉੱਥੋਂ ਉਹਨਾਂ ਦੇ ਦੋਨੇ ਮੋਬਾਈਲ ਤੇ ਨਾਲ ਹੀ ਪੰਦਰਾਂ ਹਜ਼ਾਰ ਰੁਪਈਆ, ਇਹ ਵੈਲਡਿੰਗ ਦਾ ਕੰਮ ਕਰਦੇ, ਉੱਥੇ ਕੰਮ ਕਰਕੇ ਕੋਈ ਆਏ ਹੋਣਗੇ ਤੇ ਉੱਥੇ ਪੇਮੈਂਟ ਵੀ ਨਾਲ ਹੀ ਲੈ ਕੇ ਆਏ ਸੀਗੇ ਤੇ ਇਹ ਲੈ ਗਏ। ਤੇ ਨਾਲ ਹੀ ਇਹ ਜਿਹੜੇ ਮੇਰੇ ਨਾਲ ਸਾਥੀ ਖੜੇ ਆ ਤੇ ਇਹਨਾਂ ਦੇ ਬਜ਼ੁਰਗ ਦਾ ਸਵੇਰੇ ਅ, ਜਿਹੜਾ ਉਹ ਸੈਰ ਕਰਦੇ ਸਮੇਂ ਹੀ ਉਹਨਾਂ ਦਾ ਇੱਕ ਮੋਬਾਈਲ ਖੋਹ ਕੇ ਲੈ ਗਏ, ਦੇ ਵਿੱਚ ਦੋ ਢਾਈ ਸੌ ਰੁਪਈਆ ਸੀਗਾ ਸ਼ਾਇਦ, ਜਿੰਨੇ ਵੀ ਹੋਣਗੇ। ਸੈਰ ਕਰਦੇ ਬੰਦੇ ਕੋਲ ਕਿਹੜਾ ਕੋਈ ਐਡੇ ਹੁੰਦੇ ਆ, ਪਰੰਤੂ ਫਿਰ ਵੀ ਉਹ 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 ਸੇਫ ਨਹੀਂ ਹੈਗੇ। ਘਰ ਤੋਂ ਬਾਹਰ ਸੈਰ ਕਰਨ ਆਏ ਆ ਤੇ ਉਹਨਾਂ ਦਾ ਵੀ ਉਹਨੂੰ ਵੀ ਲੁੱਟ ਖੋਹ ਕਰਕੇ ਲੈ ਗਏ। ਤੇ ਉਦੋਂ ਉਪਰੰਤ ਸਾਨੂੰ ਜੋ ਹੁਣ ਪਤਾ ਲੱਗਦਾ ਹੈ ਕਿ ਇੱਕ ਸਲਵਾਣਾ ਸਾਹਿਬ ਸਾਡੇ ਇੱਥੇ ਨਾਲ ਹੀ ਇੱਕ ਇਤਿਹਾਸਕ ਜਗ੍ਹਾ ਅ, ਸਾਡਾ ਅ, ਸਥਾਨ ਗੁਰਦੁਆਰਾ ਸਾਹਿਬ ਪੈ ਜਾਂਦਾ ਹੈ, ਉਹਨਾਂ ਦੇ ਲਾਗਿਓਂ ਵੀ ਕਹਿੰਦੇ ਇੱਕ ਅ, ਮੋਬਾਈਲ ਖੋਇਆ। ਉਹ ਸਾਡੇ ਉਹ ਸਾਡੇ ਕੋਲ ਅਜੇ ਆ, ਪਹੁੰਚ ਨਹੀਂ ਕਰ ਸਕੇ ਬੰਦੇ ਉਹ। ਤੇ ਇੱਕ ਨਾਲ ਹੀ ਇੱਥੇ ਬਖਲੌਰ ਤੋਂ ਜਿਹੜਾ ਹੈਗਾ ਸਿਲੰਡਰ ਵੀ ਕਿਸੇ ਘਰ ਤੋਂ ਚੋਰੀ ਹੋਇਆ। ਸੋ ਇਹਨਾਂ ਚੋਰੀਆਂ ਨੂੰ ਲੈ ਕੇ, ਲੁੱਟਾਂ ਖੋਹਾਂ ਨੂੰ ਲੈ ਕੇ ਜਿਹੜੇ ਲੋਕ ਭੈਭੀਤ ਹੈ, ਅ, ਕਿਉਂਕਿ ਮੇਰੇ ਨਾਲ ਮੇ- ਸਾਡੇ ਕੋਲ ਅਕਸਰ ਰੋਜ਼ ਫੋਨ ਆਉਂਦੇ ਆ ਸਾਨੂੰ ਕਿ ਸਾਡੇ ਤੋਂ ਮੋਬਾਈਲ ਖੋਹ ਲਿਆ ਜੀ, ਸਾਡੇ ਘਰ ਚੋਰੀ ਹੋ ਗਈ ਜੀ, ਸਾਡੇ ਐਦਾਂ ਹੋ ਗਿਆ। ਪਰ ਅਸੀਂ ਵੀ ਇੰਨੇ ਅੱਕੇ ਪਏ ਹਾਂ ਕਿ ਹਰ ਰੋਜ਼ ਖਬਰਾਂ ਲਾ ਲਾ ਕੇ ਸਾਡਾ ਬੁਰਾ ਹਾਲ ਹੋਇਆ ਪਿਆ ਵੀ ਹਰ ਰੋਜ਼ ਅਸੀਂ ਕਿੰਨੀਆਂ ਕੁ ਚੋਰੀ ਦੀਆਂ, ਲੁੱਟਾਂ ਖੋਹਾਂ ਦੀਆਂ ਕ- ਖਬਰਾਂ ਲਾਈਏ। ਤੇ ਫਿਰ ਅ, ਅ, ਮੇਰੇ ਨਾਲ ਮੇਰਾ ਸ- ਸਹਿਯੋਗੀ ਪੱਤਰਕਾਰ ਬੱਗਾ ਸੇਲਕੀਆਣਾ ਵੀ ਇਸ ਵੇਲੇ, ਤੇ ਅਸੀਂ ਹਾਰ ਕੇ ਸਲਾਹ ਕੀਤੀ ਵੀ ਜਦੋਂ ਪੰਜ ਸੱਤ ਚੋਰੀਆਂ ਅ, ਲੁੱਟਾਂ ਖੋਹਾਂ ਇਕੱਠੀਆਂ ਹੋ ਜਾਣ ਤੇ ਅਸੀਂ ਉਸ ਵੇਲੇ ਹੀ ਇਹ ਹਾਰ ਕੇ ਲਾਇਆ ਕਰਾਂਗੇ। ਹੁਣ ਸਾਡਾ ਤਾਂ ਇਹ ਹਾਲਾਤ ਹੋ ਗਏ ਕਿ ਖਬਰਾਂ ਇੰਨੀਆਂ ਕਿੱਦਾਂ ਲਾਈਏ, ਇਹ ਚੋਰੀਆਂ ਲੁੱਟਾਂ ਖੋਹਾਂ ਦੀਆਂ ਡੇਲੀ ਦੀਆਂ ਖਬਰਾਂ ਹੋ ਗਈਆਂ ਤੇ ਇੱਕੋ ਮੈਟਰ ਤੇ ਅ, ਅ, ਜਿਹੜੀਆਂ ਖਬਰਾਂ ਕਿੰਨੀਆਂ ਕੁ ਚਲਾ ਦਈਏ ਵੀ। ਇਸ ਕਰਕੇ ਅਸੀਂ ਹੱਸਦੇ ਸੀ ਇੱਕ ਦੂਜੇ ਨੂੰ ਕਿ ਆਪਾਂ ਅ, ਪੰਜ ਸੱਤ ਜਦੋਂ ਇਹ ਇਕੱਠੀਆਂ ਹੋ ਜਾਣ ਘਟਨਾਵਾਂ ਤੇ ਫਿਰ ਇਹ ਖਬਰ ਲਾਇਆ ਕਰਦੇ ਹਾਂ। ਪਰ ਸਾਨੂੰ ਸ਼ਰਮ ਆਉਂਦੀ ਹੈ ਇਸ ਗੱਲ ਤੇ, ਜਿੱਥੇ ਕਿ ਇਸ ਜਿਹੜੇ ਗੰਭੀਰ ਮੁੱਦਾ ਬਣਦਾ ਜਾ ਰਿਹਾ ਹੈ, ਲੋਕ ਇਸ ਵੇਲੇ ਬਿਲਕੁਲ ਵੀ ਸੇਫ ਨਹੀਂ ਹੈਗੇ। ਇਸ ਤੇ ਗੌਰ ਕਰਨ ਦੀ ਲੋੜ ਹੈ। ਚਾਹੇ ਥਾਣਿਆਂ ਵਿੱਚ ਪੁਲਿਸ ਘੱਟ ਹੈ, ਚਾਹੇ ਜ਼ਿਲ੍ਹਾ ਪ੍ਰਸ਼ਾਸਨ ਦੇ ਵਿੱਚ ਸਟਾਫ ਘੱਟ ਹੈ, ਪਰੰਤੂ ਜਦ ਤੱਕ ਲੋਕ ਸ- ਅ, ਸੁਰੱਖਿਅਤ ਨਹੀਂ ਹੈਗੇ, ਉਦੋਂ ਤੱਕ ਕੋਈ ਗੱਲ ਬਣਦੀ ਦਿਸਦੀ ਨਹੀਂ ਹੈ ਨਾ। ਅ, ਉਹ ਲੋਕਾਂ 'ਚ ਹਾਹਾਕਾਰ ਮਚੀ ਹੋਈ ਹੈ। ਇਸ ਚੀਜ਼ ਨੂੰ ਦੇਖਣਾ ਬਣਦਾ ਹੈ। ਤੇ ਸਾਡਾ ਚੈਨਲ ਤੁਸੀਂ ਸਬਸਕ੍ਰਾਈਬ ਜ਼ਰੂਰ ਕਰੋ। ਅਜੇ ਅਗਰ ਤੁਸੀਂ ਫੇਸਬੁੱਕ ਤੇ ਹੋ ਤਾਂ ਉਸ ਨੂੰ ਫੋਲੋ ਜ਼ਰੂਰ ਕਰੋ ਤਾਂ ਜੋ ਇਦਾਂ ਦੀਆਂ ਘਟਨਾਵਾਂ ਦੀਆਂ ਖਬਰਾਂ ਤੁਹਾਨੂੰ ਹਰ ਰੋਜ਼ ਅਸੀਂ ਪਹੁੰਚਾਉਂਦੇ ਰਹੀਏ। ਤੁਹਾਡਾ ਬਹੁਤ ਬਹੁਤ ਧੰਨਵਾਦ। ਹਾਂਜੀ ਭਰਾ ਜੀ, ਕੀ ਨਾਮ ਤੁਹਾਡਾ?
ਮੇਰਾ ਨਾਂ ਜੀ ਗੋਵਿੰਦਾ ਜੀ,
ਗੋਵਿੰਦਾ ਜੀ, ਤੁਹਾਡਾ ਪਿੰਡ ਕਿਹੜਾ?
ਬਖਲੌਰ ਜੀ।
ਅੱਛਾ, ਸਾਨੂੰ ਪਤਾ ਲੱਗਿਆ ਕਿ ਤੁਹਾਡਾ ਜਿਹੜੇ ਆ ਦੋ ਮੋਬਾਈਲ ਖੋਏ ਗਏ ਆ, ਤੇ ਇਹ ਕਿਸ ਤਰ੍ਹਾਂ ਖੋਏ ਗਏ? ਤੁਸੀਂ ਕਿੱਥੋਂ ਆਉਂਦੇ ਸੀ ਉਸ ਵੇਲੇ?
ਅਸੀਂ ਰਾਤ ਨੂੰ ਚੱਕਦਾਨੇ ਤੋਂ ਕੰਮ ਕਰਕੇ ਆਉਂਦੇ ਸੀ, ਬਿਲਡਿੰਗ ਦਾ ਕੰਮ ਕਰਦੇ ਸੀ।
ਅੱਛਾ ਜੀ,
ਸਾਢੇ ਕੁ ਨੌ ਵਜੇ ਦੇ ਕਰੀਬ ਸਾਡੇ ਤਾਂ ਇਹ ਹੋਇਆ।
ਓਕੇ। ਕਿੱਥੇ ਆਉਂਦੇ ਸੀ ਤੁਸੀਂ, ਕਿੱਥੇ ਕੁ ਆਉਂਦੇ ਸੀ?
ਅਸੀਂ ਆ ਠੇਕਾ ਟੱਪ ਕੇ ਪੈਪਾਂ ਵਾਲੀ ਫੈਕਟਰੀ ਕੋਲ, ਪੁਲ ਦੇ ਕੋਲ ਜੀ।
ਪੁਲ ਦੇ ਕੋਲ, ਚੱਕਦਾਨਾ ਪੁਲ ਦੇ ਕੋਲ।
ਹਾਂਜੀ।
ਤੇ ਉਹ ਕਿੱਦਾਂ ਕਿੱਦਾਂ ਹੋਈ, ਕਿੱਦਾਂ ਕਿੱਦਾਂ ਤੁਹਾਨੂੰ ਘੇਰਿਆ ਉਹਨੇ?
ਅਸੀਂ ਆਪਣੇ ਗੱਲਾਂ ਬਾਤਾਂ ਹੀ ਜਾਂਦੇ ਸੀ, ਇੱਕੇ ਮੋਟਰਸਾਈਕਲ 'ਤੇ ਜੀ।
ਉਹ ਇੱਕੇ ਮੋਟਰਸਾਈਕਲ ਤੇ ਸੀ ਤੁਸੀਂ?
ਨਾਲ ਆ ਮੇਰੇ ਮੁੰਡਾ ਦੀ ਕਿਹੜਾ ਕੰਮ ਕਰਦਾ, ਅਤੇ ਉਹਨੇ ਹੱਥ ਦਿੱਤਾ, ਅਸੀਂ ਰੁਕ ਗਏ ਅਤੇ ਸਾਨੂੰ ਪੁੱਛਣ ਲੱਗ ਪਏ ਕੀ ਹਾਲ ਚਾਲ।
ਅੱਛਾ, ਹਾਂ, ਹਾਲ ਚਾਲ ਵੀ ਪੁੱਛਿਆ ਪਹਿਲਾਂ?
ਹਾਂਜੀ ਹਾਂਜੀ, ਕਹਿੰਦਾ ਜੀ ਹਾਲ ਚਾਲ ਕੀ।
ਅੱਛਾ ਜੀ
ਅਸੀਂ ਰੁਕ ਗਏ, ਅਸੀਂ ਤਾਂ ਗੱਲੀ ਬਾਤੀ ਸੀ ਆਪਣੇ, ਅਤੇ ਫਿਰ ਉਹਨੇ ਆਪਣੇ ਕਿਰਪਾਨਾਂ ਰੱਖ ਲਈਆਂ ਜੀ ਧੌਣ 'ਤੇ।
ਜੀ। ਅੱਛਾ,
ਹਾਂਜੀ, ਫਿਰ ਹੱਥੋਂ ਪਾਈ ਕਰਨ ਲੱਗ ਪਏ, ਮੋਬਾਇਲ ਕੱਢ ਕੇ ਲੈ ਗਏ ਦੋ ਸਾਡੇ ਜੀ।
ਤੁਹਾਡੇ ਮਾਰਿਆ ਤੇ ਨਹੀਂ ਕੁਛ?
ਨਹੀਂ ਮਾਰਿਆ ਨਹੀਂ ਕੁਛ ਵੀ,
ਤੇ ਜਾਣੀ ਜਦ ਉਹ ਫਿਰ ਸਿੱਧਾ ਹੀ ਕਿਉਂ ਨਹੀਂ ਤੁਹਾਨੂੰ, ਤੁਸੀਂ ਜਦੋਂ ਤੁਹਾਨੂੰ ਨਹੀਂ ਕਿਹਾ ਕਿ ਰੱਖ ਦਿਓ ਜੋ ਹੈਗਾ, ਇਸ ਤਰ੍ਹਾਂ ਕੁਛ ਕਿਹਾ ਕਿ ਕਿਰਪਾਨਾਂ ਧਰ ਕੇ ਕਿਹਾ?
ਨਹੀਂ ਕਿਰਪਾਨਾਂ ਧਰ ਕੇ ਜੀ।
ਪਹਿਲਾਂ ਕਿਰਪਾਨਾਂ ਨਾਲ ਤੁਹਾਡੇ ਤੇ ਦਬਾਅ ਪਾਇਆ।
ਹਾਂਜੀ ਹਾਂਜੀ।
ਓਕੇ, ਫਿਰ ਕੀ ਕੀ ਲੈ ਗਿਆ ਤੁਹਾਡਾ?
ਪੰਦਰਾਂ ਹਜ਼ਾਰ ਰੁਪਈਆ ਜੀ, ਦੋ ਫੋਨ ਸੀ ਜੀ।
ਤੁਸੀਂ ਕੰਮ ਕਰਕੇ ਪੇਮੈਂਟ ਵੀ ਨਾਲ ਹੀ ਲੈ ਕੇ ਆਏ ਇਹਦਾ ਮਤਲਬ।
ਹਾਂਜੀ,
ਤੇ ਦੋ ਫੋਨ ਕਿਹੜੇ ਸੀਗੇ ਜੀ, ਮਹਿੰਗੇ ਸੀ?
ਮਹਿੰਗੇ ਸੀ ਜੀ।
ਓਕੇ, ਤੇ ਫਿਰ ਤੁਸੀਂ ਇਹਦੇ ਬਾਰੇ ਆਪਣਾ ਕੋਈ ਪੁਲਿਸ ਨੂੰ ਸੂਚਨਾ ਦਿੱਤੀ ਹੈ?
ਹਾਂਜੀ, ਥਾਂ ਆਪਣੇ ਥਾਣਾ ਔੜ ਦਿੱਤੀ ਸੀ ਰਿਪੋਰਟ ਜੀ ਅਸੀਂ।
ਅੱਛਾ, ਫਿਰ ਉਹਨਾਂ ਨੇ ਕੀ ਕੀਤਾ?
ਉਹਨੇ ਆਪਣੇ ਕਾਰਵਾਈ ਕੀਤੀ ਸਾਰੀ।
ਅੱਛਾ,
ਹਾਂਜੀ, ਕੈਮਰੇ ਚੈੱਕ ਕੀਤੇ ਫੈਕਟਰੀ 'ਤੇ ਆ ਕੇ।
ਠੀਕ ਹੈ।
ਹਾਂਜੀ।
ਨਾਮ ਤੁਹਾਡਾ ਭਾਜੀ?
ਮੇਰਾ ਨਾਮ ਜੀ ਮਹਿੰਦਰਪਾਲ ਆ, ਪਿੰਡ ਬਖਲੌਰ ਆ, ਬਿਲਡਰ ਦੀ ਸਾਡੀ ਦੁਕਾਨ ਆ।
ਓਕੇ, ਪਰ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹੀ ਕਰਦੇ ਹੁਣ ਅਸੀਂ ਤਾਂ ਦੁਕਾਨਾਂ 'ਤੇ ਬੈਠੇ ਡਰਦੇ ਹਾਂ ਵੀ ਹੁਣ ਅੰਦਰ ਨਾ ਵੜਨ।
ਜੀ।
ਹੁਣ ਉਹ ਸਾਡੇ ਮੁੰਡੇ ਨਾਲ ਹੋ ਗਈ, ਦੂਏ ਦਿਨ ਇੱਥੇ ਆਪਣੇ ਨਹਿਰ 'ਤੇ ਲੁੱਟ ਲਿਆ, ਆ ਕੱਲ੍ਹ ਇੱਕ ਹੋਰ ਮੋਬਾਇਲ 'ਤੇ ਬਟੂਆ ਖੋਹ ਲਿਆ।
ਜੀ।
ਔਖਾ ਹੋਇਆ ਜਨਤਾ ਨੂੰ, ਬਾਹਰ ਕਿੱਦਾਂ ਨਿਕਲੂ, ਕੰਮ ਕਾਰ ਅਗਲਾ ਕਿੱਦਾਂ ਕਰੂਗਾ।
ਕਿੰਨੀਆਂ ਕੁ ਲੁੱਟਾਂ ਖੋਹਾਂ ਚੋਰੀਆਂ ਹੋ ਗਈਆਂ ਤੁਹਾਡੇ
ਇਹ ਪੰਜ ਛੇ ਹੋ ਗਈਆਂ ਇੱਥੇ ਆ ਇਹਨਾਂ ਦਿਨਾਂ ਵਿੱਚ ਹੀ, ਪੰਜਾਂ ਬਖਲੌਰ ਦੇ ਨਾਲ ਹੀ।
ਬਖਲੌਰ ਪਿੰਡ 'ਚ ਹੀ? ਬਖਲੌਰ ਤੋਂ ਚੱਕਦਾਨਾ ਰੋਡ ਤੇ ਹੀ?
ਹਾਂਜੀ ਹਾਂਜੀ, ਆ ਚੱਕਦਾਨਾ ਹੋ ਗਿਆ, ਸਲਵਾਣਾ ਹੋ ਗਿਆ, ਇਹ ਸਾਰੇ ਇਹੀ ਬਸ ਉਹ ਡਾਟ ਵਾਲਾ ਕਿਰਪਾਨ ਵਾਲਾ ਸਿਸਟਮ ਚੱਲਦਾ।
ਹਾਂਜੀ, ਉਹ ਆਉਂਦੇ ਆ ਦਾਤ ਦਿਖਾ ਕੇ ਜਾਂ ਕਿਰਪਾਨ ਦਿਖਾ ਕੇ ਲੁੱਟ ਕੇ ਲੈ ਗਏ।
ਜਿੱਦਾਂ ਬਸ ਡਾਟ ਕਿਰਪਾਨ ਸੀਗਾ ਗਰਦਨ 'ਤੇ ਰੱਖ ਕੇ ਡਰਾਉਂਦੇ ਅਗਲੇ ਨੂੰ, ਲੈ ਲੈਂਦੇ ਸਾਰਾ ਕੁਛ। ਕੀ ਕਰੂ ਬੰਦਾ? ਉਹ ਤਾਂ ਇੱਥੇ ਤੇ ਕਹਾਣੀ, ਅਗਲਾ ਘਰੋਂ ਬਾਹਰ ਨਹੀਂ ਨਿਕਲ ਸਕਦਾ ਵੀ ਅਸੀਂ ਕੰਮਕਾਰ ਜਾਣਾ ਆ, ਵੀ ਕਿੱਦਾਂ ਜਾਣਾ ਆ। ਹੁਣ ਇਹ ਸਵੇਰ ਨੂੰ ਜਾਂਦੇ, ਸ਼ਾਮ ਤੱਕ ਇਹੀ ਦਿਮਾਗ 'ਚ ਹੁੰਦਾ ਵੀ ਮੁੜ ਕੇ ਸਹੀ ਸਲਾਮਤ ਘਰ ਆ ਜਾਣ, ਬਸ ਇੰਨਾ ਆ।
ਓ ਬਹੁਤ ਦੁੱਖ।
ਇਹ ਪ੍ਰਸ਼ਾਸਨ ਨੂੰ ਇਹ ਚਾਹੀਦਾ ਇਹਨਾਂ 'ਤੇ ਨੱਥ ਪਾਉਣ, ਇੱਕ ਦੋ ਫੜ ਕੇ ਉਹਨਾਂ ਨੂੰ ਨਸੀਹਤ ਲਾਉਣ, ਉਹਨਾਂ ਨੂੰ ਅਕਲ ਆਵੇ, ਜਿਹੜਾ ਹੋਰ ਕਰਨੇ ਵਾਲਾ ਉਹ ਡਰ ਕੇ ਬੈਠੇ ਵੀ ਹਾਂ ਵੀ ਆਹ ਕੰਮ ਹੁੰਦਾ। ਇਹ ਚਾਹੀਦਾ, ਅਸੀਂ ਇਹੀ ਉਹਨਾਂ ਤੋਂ ਮੰਗ ਕਰਦੇ ਹਾਂ।
Thank you. ਬਾਪੂ ਜੀ ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਜੀ ਤੁਹਾਡਾ?
ਸੋਢੀ ਰਾਮ।
ਅਹ ਤੁਹਾਡਾ ਪਿੰਡ ਕਿਹੜਾ ਜੀ?
ਬਖਲੌਰ।
ਬਖਲੌਰ ਹੈ। ਤੁਹਾਡੇ ਨਾਲ ਤੁਹਾਡਾ ਇੱਕ ਕੋਈ ਲੁੱਟ ਖੋਹ ਹੋਈ ਹੈ ਜੀ, ਉਹ ਕਿਸ ਤਰ੍ਹਾਂ ਹੋਈ ਹੈ? ਤੁਸੀਂ ਕਿੱਥੋਂ ਆਉਂਦੇ ਸੀ, ਕਿੱਥੇ ਨੂੰ ਆਉਂਦੇ ਸੀਗੇ?
ਅਸੀਂ ਮੰਨ ਲਓ ਮਜਾਰੇ ਦਾ ਪੁਲ ਹੈ ਜਿਹੜਾ ਸੂਏ ਵਾਲਾ, ਉਹ ਤੋਂ ਵਾਪਸ ਆਉਂਦੇ ਸੀ ਮੁੜ ਕੇ ਇੱਧਰ ਨੂੰ।
ਅੱਛਾ ਜੀ, ਕਿੱਥੋਂ ਆਉਂਦੇ ਸੀਗੇ?
ਸੈਰ ਕਰਨ ਗਏ ਸੀ ਉਸ ਪੁਲ ਤੋਂ, ਸੈਰ ਕਰਨ ਗਏ ਸੀ।
ਅੱਛਾ, ਸੈਰ ਕਰਨ ਗਏ ਸੀ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਆਹ ਵਾਪਸ ਘਰ ਨੂੰ ਆਉਂਦੇ ਸੀ।
ਤੁਸੀਂ ਵਾਪਸ ਆਪਣੇ ਘਰ ਨੂੰ ਆਉਂਦੇ ਸੀ? ਅੱਛਾ ਜੀ,
ਉੱਥੇ ਕਮਾਦੀ ਜਿਹੀ ਹੈ ਇੱਕ, ਕਮਾਦੀ ਜਿਹੀ ਦੇ ਕੋਲ ਉੱਦਾਂ ਹੀ ਮੋੜ ਕੇ ਉਹਨੇ ਮੋਟਰਸਾਈਕਲ ਸਾਡੇ ਮੂਹਰੇ ਲਾ ਤਾ।
ਠੀਕ ਹੈ। ਕਿੰਨੇ ਬੰਦੇ ਸੀ?
ਤਿੰਨ ਬੰਦੇ ਸੀ।
ਠੀਕ ਹੈ, ਇੱਕੋ ਮੋਟਰਸਾਈਕਲ ਤੇ?
ਹਾਂ, ਇੱਕ ਮੋਟਰਸਾਈਕਲ 'ਤੇ।
ਠੀਕ ਹੈ।
ਹਾਂ,
ਤੇ ਫਿਰ ਉਹ ਕੀ ਕਹਿੰਦੇ ਤੁਹਾਨੂੰ ਆ ਕੇ?
ਉਹਨੇ ਮੇਰੇ ਇਹ 'ਚੋਂ ਕੱਢ ਲਿਆ ਮੋਬਾਇਲ ਪਹਿਲਾਂ, ਫਿਰ ਮਗਰੋਂ ਉਹਨੇ ਬਟੂਆ ਕੱਢਣ ਲੱਗ ਪਿਆ, ਬਟੂਆ ਕੱਢ ਲਿਆ।
ਜੀ। ਅੱਛਾ ਜੀ।
ਆਹੋ, ਮਗਰੋਂ ਆਣੀ ਫਿਰ ਉਹ ਮੈਨੂੰ ਪਰੇ ਨੂੰ ਇੱਦਾਂ ਕਰਕੇ ਚੜ੍ਹ ਕੇ ਨੱਠ ਗਿਆ।
ਤੁਹਾਡੇ ਕੋਲ ਮੋਬਾਈਲ ਵੀ ਲੈ ਗਿਆ ਤੇ ਬਟੂਆ ਵੀ ਲੈ ਗਿਆ।
ਮੋਬਾਇਲ ਵੀ ਅਤੇ ਬਟੂਆ ਵੀ ਲੈ ਗਿਆ।
ਤੇ ਕੋਈ ਪਹਿਚਾਣ ਉਹਨਾਂ ਦੀ, ਕੋਈ ਮੂੰਹ ਢੁਕੇ ਹੋਏ ਸੀ, ਕੀ ਸੀ?
ਕੋਈ ਪਹਿਚਾਣ ਨਹੀਂ, ਮੂੰਹ ਨਹੀਂ ਬੰਨੇ ਹੋਏ ਸੀਗੇ, ਸਿਰ ਵੀ ਬੰਨੇ ਹੋਏ ਸੀ ਪਰਨਿਆਂ ਦੇ ਨਾਲ, ਦੂਜੇ ਹੈ ਪੈਂਟਾਂ ਵੀ ਕੱਸੀ ਵੀਆਂ ਸੀਗੀਆਂ ਐਨ ਪੂਰੀਆਂ।
ਅੱਛਾ, ਠੀਕ ਹੈ।
ਹਾਂ,
ਤੇ ਸਵੇਰੇ ਸਵੇਰੇ ਬਟੂਏ 'ਚ ਪੈਸੇ ਪੂਸੇ ਚਲੋ ਕਈ ਵਾਰੀ ਨਹੀਂ ਤਾਂ ਨਾਰਮਲ ਹੋਣੇ ਆ,
ਪੈਸੇ ਸੀਗੇ ਦੋ ਦੋ ਸੌ ਤੀਹ, ਦੋ ਸੌ ਸੱਤਰ ਰੁਪਈਏ ਸੀ।
ਤੇ ਫਿਰ ਉਹ ਤੁਹਾਡੇ ਡਾਕੂਮੈਂਟ ਵਗੈਰਾ, ਕੋਈ ਉਹ ਕਾਗਜ਼ ਪੱਤਰ,
ਉਹਦੇ ਵਿੱਚ ਸੀਗੀ ਪਰਚੀ, ਦੂਜੀ ਸੀਗੀ ਉਹ ਡੈਰੀ ਸੀ ਇੱਕ।
ਕੋਈ ਇੱਦਾਂ ਦਾ ਤਾਂ ਨਹੀਂ ਕਿ ਜਿਹੜਾ ਜਿੱਦਾਂ ਕੋਈ ਆਧਾਰ ਕਾਰਡ, ਪੈਨ ਕਾਰਡ ਜਾਂ ਹੋਰ ਕੁਛ?
ਨਹੀਂ ਨਹੀਂ, ਇੱਦਾਂ ਦਾ ਨਾ ਸੀ, ਹੈ ਡੈਰੀ ਸੀ ਇੱਕ ਉਹਦੇ ਵਿੱਚ, ਜਾਂ ਦੂਜੀਆਂ ਸੀਗੀਆਂ ਡਾਕਟਰੀ ਕਾਪੀਆਂ ਦਵਾਈ ਦੀਆਂ।
ਕਿੰਨੇ ਕੁ ਵਜੇ ਦਾ ਵਾਕਿਆ?
ਇਹ ਸਵੇਰ ਦਾ ਕੋਈ ਸੱਤ ਕੁ ਵਜੇ ਦਾ।
ਕੀ ਕਹੇ ਉਹਨੇ, ਕੀ ਕੀ ਤੁਹਾਨੂੰ?
ਮਕਾਨ ਪਰ ਅਸੀਂ ਗਏ ਰਿਪੋਰਟ ਲਿਖਾਉਣ ਨੂੰ, ਜਦੋਂ ਐਸ I ਕੋਲ ਗਏ ਤਾਂ ਉਹ ਕਹਿੰਦਾ ਜੀ ਸਾਡੇ ਕੋਲ ਰਿਪੋਰਟ ਲਿਖਾਉਣ ਨੂੰ ਬੰਦਾ ਹੈ ਨਹੀਂ, ਤੁਸੀਂ ਆਪੇ ਰਿਪੋਰਟ ਲਿਖੋ।
ਅੱਛਾ ਜੀ, ਅੱਛਾ ਜੀ,
ਫਿਰ ਚੱਲ ਮੈਂ ਬੈਠਾ ਰਿਹਾ, ਮੈਂ ਕਿਹਾ ਤੂੰ ਬੋਲ ਕੇ ਦੱਸ ਦੋ ਵੀ ਮੈਂ ਲਿਖ ਦਿੰਦਾ।
ਹਾਂ ਜੀ,
ਚੱਲ ਉਹਨੇ ਬੋਲ ਕੇ ਦੱਸਿਆ, ਮੈਂ ਰਿਪੋਰਟ ਲਿਖਾ ਲਿਖਾਤੀ। ਫਿਰ ਕਹਿੰਦਾ ਤੁਸੀਂ ਆਪ ਕੈਮਰੇ ਚੈੱਕ ਕੀਤੇ ਆ? ਮੈਂ ਕਿਹਾ ਅਸੀਂ ਇੱਕ ਕੈਮਰਾ ਚੈੱਕ ਕੀਤਾ, ਵੀ ਇੱਕ ਤੁਸੀਂ ਆਪ ਕਰੋ।
ਅੱਛਾ ਜੀ, ਅੱਛਾ ਜੀ,
ਅਤੇ ਉਹ ਕਹਿੰਦਾ ਨਹੀਂ, ਤੁਸੀਂ ਚੈੱਕ ਕਰਕੇ ਦੱਸਿਓ ਸਾਨੂੰ, ਫਿਰ ਅਸੀਂ ਦੇਖਦੇ ਹਾਂ।
ਅੱਛਾ ਜੀ,
ਹਾਲੇ ਤੱਕ ਜਾਣੀ ਕਿ ਉਹਨੇ ਕੋਈ ਸਾਡੇ ਐਕਸ਼ਨ ਨਹੀਂ ਲਿਆ।
ਓਕੇ। ਤੇ ਕੈਮਰਾ ਜਾਣੀ ਤੁਹਾਨੂੰ ਚੈੱਕ ਕਰਨ ਨੂੰ ਕਹੇ ਵੀ ਤੁਸੀਂ ਕੈਮਰੇ ਚੈੱਕ ਕਰਕੇ ਸਾਨੂੰ ਦੱਸੋ।
ਹਾਂਜੀ, ਸਾਨੂੰ ਚੈੱਕ ਕਰਨ ਨੂੰ ਕਿਹਾ, ਉਹ ਕਹਿੰਦਾ ਜੀ ਸਾਡੇ ਕੋਲ ਸਟਾਫ ਹੈ ਨਹੀਂ, ਸਾਡੇ ਕੋਲ ਦੋ ਤਿੰਨ ਬੰਦੇ ਆ ਬਸ, ਅਸੀਂ ਤਾਂ ਰਿਪੋਰਟ ਲਿਖਾਉਣ ਨੂੰ ਸਾਡੇ ਕੋਲ ਬੰਦਾ ਹੈ ਨਹੀਂ ਇੱਥੇ। ਦੱਸਿਆ ਫਿਰ ਅਸੀਂ ਆ ਗਏ ਜੀ। ਸਾਨੂੰ ਕਹਿੰਦੇ ਤੁਸੀਂ ਜਾਓ ਅਤੇ ਜਾ ਕੇ ਜਿਹੜਾ ਦੂਜਾ ਕੈਮਰਾ ਵੀ ਤੁਸੀਂ ਚੈੱਕ ਕਰੋ।
ਚਲੋ ਠੀਕ ਹੈ ਜੀ, ਬੜਾ ਧੰਨਵਾਦ ਤੁਹਾਡਾ।